ਤਿੰਨ ਮੈਚਾਂ ਦੀ ਲੜੀ ਦੇ ਵਿੱਚ ਭਾਰਤੀ ਟੀਮ ਨਾਗਪੁਰ ਦੇ ਵਿੱਚ ਪਹਿਲਾ ਆਪਣਾ ਮੁਕਾਬਲਾ ਜਿੱਤ ਚੁੱਕੀ ਹੈ, 1-0 ਦੀ ਲੀਡ ਲੈ ਚੁੱਕੀ ਹੈ ਤੇ ਇੰਗਲੈਂਡ ਅੱਜ ਭਾਰਤੀ ਟੀਮ ਦੇ ਖਿਲਾਫ ਦੂਸਰਾ ODI ਮੁਕਾਬਲਾ ਖੇਡਣ ਦੇ ਲਈ ਕਟਕ ਦੇ ਵਿੱਚ ਉਤਰੇਗੀ। ਤੇ ਇਸ ਮੁਕਾਬਲੇ ਤੋਂ ਪਹਿਲਾਂ ਇਸ ਗਰਾਊਂਡ ਦਾ ਕੀ ਇਤਿਹਾਸ ਰਿਹਾ ਤੇ ਭਾਰਤੀ ਟੀਮ ਨੇ ਆਪਣੇ ਕਿੰਨੇ ਮੁਕਾਬਲੇ ਇੱਥੇ ਪਿਛਲੇ ਲਗਾਤਾਰ ਜਿੱਤੇ ਹੈ, ਇਸ ਦੀ ਗੱਲ ਕਰ ਲੈਂਦੇ ਆ। ਤਾਂ ਇਸ ਗਰਾਊਂਡ ਦੇ ਉੱਤੇ 19 ਮੁਕਾਬਲੇ ਖੇਡੇ ਗਏ ਆ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ 7 ਵਾਰ ਟੀਮ ਜਿੱਤੀ ਹੈ ਤੇ 12 ਵਾਰ ਬਾਅਦ ਦੇ ਵਿੱਚ ਬੱਲੇਬਾਜ਼ੀ ਕਰਨ ਵਾਲੀ ਟੀਮ ਨੇ ਜਿੱਤ ਹਾਸਲ ਕੀਤੀ ਹੈ। ਹਾਈਐਸਟ ਸਕੋਰ ਆ ਜਿਹੜਾ ਇੱਥੇ 381 ਦੌੜਾਂ ਭਾਰਤੀ ਟੀਮ ਨੇ 2017 ਦੇ ਵਿੱਚ ਇੰਗਲੈਂਡ ਦੇ ਖਿਲਾਫ 6 ਵਿਕਟਾਂ ਗਵਾ ਕੇ ਬਣਾਇਆ ਸੀ ਤੇ ਸਭ ਤੋਂ ਘੱਟ ਸਕੋਰ 169 ਆਲ ਆਊਟ ਵੈਸਟ ਇੰਡੀਜ਼ ਨੂੰ ਭਾਰਤੀ ਟੀਮ ਨੇ 2007 ਦੇ ਵਿੱਚ ਕੀਤਾ ਸੀ। ਹਾਈਐਸਟ ਸਕਸੈਸਫੁਲ ਚੇਜ ਇਸ ਗਰਾਊਂਡ ਦੇ ਉੱਤੇ 316 ਦੌੜਾਂ 6 ਵਿਕਟਾਂ ਗਵਾ ਕੇ 48.4 ਓਵਰਾਂ ਦੇ ਵਿੱਚ ਭਾਰਤ ਨੇ ਵੈਸਟ ਇੰਡੀਜ਼ ਦੇ ਖਿਲਾਫ 2019 ਦੇ ਵਿੱਚ ਬਣਾਈਆਂ ਸੀ। ਲੋਐਸਟ ਟੋਟਲ ਡਿਫੈਂਡ 189 ਆਲ ਆਊਟ ਭਾਰਤ ਨੇ ਵੈਸਟ ਇੰਡੀਜ਼ ਨੂੰ 2007 ਦੇ ਵਿੱਚ ਕਰਕੇ ਕੀਤਾ ਸੀ ਤੇ ਐਵਰੇਜ ਫਸਟ ਇਨਿੰਗ ਦਾ ਸਕੋਰ 226 ਦੌੜਾਂ ਇਸ ਦੇ ਉੱਤੇ ਦਿਖਾ ਰਿਹਾ ਹੈ ਤੇ ਹਾਈਐਸਟ ਇੰਡੀਵਿਜੂਅਲ ਸਕੋਰ ਮੁਹੰਮਦ ਅਜ਼ਰੁਦੀਨ ਨੇ 153 ਨਾਬਾਦ 150 ਬਾਲਾਂ ਦੇ ਉੱਤੇ ਜ਼ਿੰਬਾਬਵੇ ਖਿਲਾਫ 1998 ਦੇ ਵਿੱਚ ਬਣਾਇਆ ਸੀ। ਤੇ ਬੈਸਟ ਬੋਲਿੰਗ ਜਿਹੜੀ ਡੈਰਨ ਪਾਵਲ ਦੇ ਵੱਲੋਂ, ਵੈਸਟ ਇੰਡੀਜ਼ ਦਾ ਖਿਡਾਰੀ, 4 ਵਿਕਟਾਂ 27 ਦੌੜਾਂ ਦੇ ਕੇ ਭਾਰਤ ਖਿਲਾਫ 2007 ਵਿੱਚ ਲੈਂਦਾ ਹੈ। ਟੋਟਲ ਛੱਕੇ 100 ਲੱਗੇ ਨੇ ਇਸ ਗਰਾਊਂਡ 'ਚ ਤੇ ਟੋਟਲ ਚੌਕੇ 771 ਲੱਗ ਚੁੱਕੇ ਨੇ। ਟੋਟਲ 50 42 ਤੇ ਟੋਟਲ 112 ਬਣ ਚੁੱਕੇ ਨੇ ਇਸ ਗਰਾਊਂਡ ਦੇ ਉੱਤੇ। ਭਾਰਤੀ ਟੀਮ ਪਿਛਲੇ ਲਗਾਤਾਰ 7 ਮੁਕਾਬਲੇ ਇਸ ਗਰਾਊਂਡ ਦੇ ਉੱਤੇ ਜਿੱਤ ਚੁੱਕੀ ਹੈ। ਤਾਂ ਇਸ ਗਰਾਊਂਡ ਦੇ ਉੱਤੇ ਭਾਰਤੀ ਟੀਮ ਨੇ ਜਿਸ ਤਰੀਕੇ ਨਾਲ ਪਿਛਲੇ 7 ਮੁਕਾਬਲਿਆਂ ਵਿੱਚ ਜਿੱਤ ਹਾਸਲ ਕੀਤੀ ਹੈ, ਉਸ ਤਰੀਕੇ ਨਾਲ ਭਾਰਤੀ ਟੀਮ ਦਾ ਰਿਕਾਰਡ ਇਸ ਗਰਾਊਂਡ ਦੇ ਉੱਤੇ ਸ਼ਾਨਦਾਰ ਦਿਖਾਈ ਦੇ ਰਿਹਾ ਹੈ। ਤਾਂ ਸਿਰਫ ਦੋ ਮੁਕਾਬਲੇ ਭਾਰਤੀ ਟੀਮ ਇਸ ਗਰਾਊਂਡ ਦੇ ਉੱਤੇ ਹਾਰੀ ਹੈ ਤੇ ਬਹੁਤ ਸਾਰੇ ਮੁਕਾਬਲੇ 19 ਦੇ ਵਿੱਚੋਂ ਭਾਰਤੀ ਟੀਮ ਨੇ ਜਿੱਤੇ ਹੈ। ਤਾਂ ਭਾਰਤੀ ਟੀਮ ਦੇ ਲਈ ਇਸ ਗਰਾਊਂਡ ਦੇ ਉੱਤੇ ਰਿਕਾਰਡ ਤੇ ਸਟੈਟਸ ਕਾਫੀ ਪੱਖ ਦੇ ਵਿੱਚ ਦਿਖਾਈ ਦੇ ਰਹੇ ਹੈ ਤੇ ਹਾਈ ਸਕੋਰ ਮੁਕਾਬਲਾ ਇਸ ਗਰਾਊਂਡ ਤੇ ਭਾਰਤੀ ਟੀਮ ਅਤੇ ਇੰਗਲੈਂਡ ਦੇ ਵਿਚਕਾਰ ਦੇਖਣ ਨੂੰ ਮਿਲ ਸਕਦਾ ਹੈ। ਜਿਸ ਤਰੀਕੇ ਨਾਲ ਭਾਰਤੀ ਟੀਮ ਦੀ ਬੱਲੇਬਾਜ਼ੀ ਪਿਛਲੀ ਮੁਕਾਬਲੇ ਦੇ ਵਿੱਚ ਦਿਖਾਈ ਦਿੱਤੀ ਹੈ, ਭਾਵੇਂ ਸ਼੍ਰੇਯਸ ਅਈਅਰ ਹੋਣ, ਸ਼ੁਭਮਨ ਗਿੱਲ ਹੋਣ, ਕਾਫੀ ਚੰਗੇ ਰਿਦਮ ਦੇ ਵਿੱਚ ਦਿਖਾਈ ਦਿੱਤੇ ਆ। ਜੇਕਰ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਅੱਜ ਚੰਗੀ ਪਰਫਾਰਮੈਂਸ ਦੇ ਦਿੰਦੇ ਆ ਤਾਂ ਭਾਰਤੀ ਟੀਮ ਦਾ ਵੱਡਾ ਸਕੋਰ ਬਣ ਸਕਦਾ। ਜੇਕਰ ਪਹਿਲਾਂ ਬੱਲੇਬਾਜ਼ੀ ਭਾਰਤੀ ਟੀਮ ਕਰਦੀ ਹੈ ਤਾਂ ਟਾਸ ਕਿਹੜੀ ਟੀਮ ਜਿੱਤਦੀ ਹੈ ਤੇ ਕਿਹੜੀ ਟੀਮ ਪਹਿਲਾਂ ਕੀ ਫੈਸਲਾ ਲੈਂਦੀ ਹੈ, ਗੇਂਦਬਾਜ਼ੀ ਜਾਂ ਫਿਰ ਬੱਲੇਬਾਜ਼ੀ? ਕਿਉਂਕਿ ਇਸ ਮੁਕਾਬਲੇ ਦੇ ਵਿੱਚ, ਇਸ ਗਰਾਊਂਡ ਦੇ ਵਿੱਚ ਜਿਹੜੀ ਵੀ ਟੀਮ ਹੈ ਟਾਸ ਜਿੱਤਦੀ ਹੈ ਤਾਂ ਫਿਰ ਉਹੋ ਜਿਹੇ ਬੱਲੇਬਾਜ਼ੀ ਕਰਨ ਦਾ ਸੱਦਾ ਦਿੰਦੀ ਹੈ ਦੂਸਰੀ ਟੀਮ ਨੂੰ, ਉਹ ਜ਼ਿਆਦਾ ਫਾਇਦੇ ਦੇ ਵਿੱਚ ਦਿਖਾਈ ਦਿੱਤੀ ਹੈ ਗਰਾਊਂਡ ਦੇ ਵਿੱਚ ਸਟੈਟਸ ਦੇ ਅਨੁਸਾਰ। ਤਾਂ ਭਾਰਤੀ ਟੀਮ ਅਤੇ ਇੰਗਲੈਂਡ ਦੇ ਵਿਚਕਾਰ ਇਹ ਮੁਕਾਬਲਾ ਜ਼ਬਰਦਸਤ ਹੋ ਸਕਦਾ ਹੈ ਤੇ ਇੰਗਲੈਂਡ ਦੀ ਟੀਮ ਵਾਪਸੀ ਕਰਨ ਦੇ ਲਈ ਇਸ ਮੁਕਾਬਲੇ ਨੂੰ ਜਿੱਤਣ ਦੀ ਆਸ ਨਾਲ ਮੈਦਾਨ ਦੇ ਵਿੱਚ ਉਤਰੇਗੀ, ਕਿਉਂਕਿ ਦੂਸਰਾ ਮੁਕਾਬਲਾ ਅੱਜ ਖੇਡਿਆ ਜਾ ਰਿਹਾ, ਪਹਿਲੇ ਦੇ ਵਿੱਚ ਭਾਰਤੀ ਟੀਮ ਨੇ ਜਿੱਤ ਹਾਸਲ ਕੀਤੀ ਹੈ। ਤਾਂ ਇਸ ਮੁਕਾਬਲੇ ਦੀ ਕਿਸ ਤਰ੍ਹਾਂ ਪਲੇਇੰਗ 11 ਹੋਵੇਗੀ, ਕਿਉਂਕਿ ਪਿਛਲੇ ਮੁਕਾਬਲੇ 'ਚ ਯਸ਼ਸਵੀ ਜਾਇਸਵਾਲ ਨੂੰ ਮੌਕਾ ਮਿਲਿਆ ਸੀ ਕਿਉਂਕਿ ਵਿਰਾਟ ਕੋਹਲੀ ਇੰਜਰਡ ਸੀ। ਤਾਂ ਇਸ ਮੁਕਾਬਲੇ ਦੇ ਵਿੱਚ ਕਿਸ ਤਰੀਕੇ ਦੀ ਪਲੇਇੰਗ 11 ਹੁੰਦੀ ਹੈ? ਵਿਰਾਟ ਕੋਹਲੀ ਦੇ ਫਿੱਟ ਹੋਣ ਦੀ ਖਬਰ ਆ ਗਈ ਹੈ, ਕਿਉਂਕਿ ਪਿਛਲੀ ਜੋ ਮੁਕਾਬਲੇ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਉਂਦੀ ਹੈ ਕਿ ਸ਼੍ਰੇਯਸ ਅਈਅਰ ਦਾ ਕਹਿਣਾ ਸੀ, ਜੇ ਵਿਰਾਟ ਕੋਹਲੀ ਫਿੱਟ ਨਾ ਹੁੰਦੇ ਤਾਂ ਮੈਂ ਮੁਕਾਬਲਾ ਨਹੀਂ ਸੀ ਖੇਡਣਾ। ਤਾਂ ਜੇਕਰ ਹੁਣ ਵਿਰਾਟ ਕੋਹਲੀ ਫਿੱਟ ਹੋਏ ਨੇ, ਕੀ ਸ਼੍ਰੇਯਸ ਅਈਅਰ ਬਾਹਰ ਜਾਂਦੇ ਹੈ ਜਾਂ ਫਿਰ ਯਸ਼ਸਵੀ ਜਾਇਸਵਾਲ ਨੂੰ ਬਾਹਰ ਬਿਠਾਇਆ ਜਾਊਗਾ? ਇਹ ਵੀ ਬੜੀ ਇੰਟਰਸਟਿੰਗ ਗੱਲ ਹੋਊ। ਤੇ ਭਾਰਤੀ ਗੇਂਦਬਾਜ਼ੀ ਦੇ ਵਿੱਚ ਕੀ ਕੋਈ ਬਦਲ ਹੋਵੇਗਾ, ਫੇਰ ਬਦਲ ਹੋਵੇਗਾ? ਕਿਉਂਕਿ ਹਰਸ਼ਿਤ ਰਾਣਾ ਪਿਛਲਾ ਮੁਕਾਬਲਾ ਖੇਡੇ ਸੀ, ਡੈਬਿਊ ਕੀਤਾ, ਤਿੰਨ ਵਿਕਟਾਂ ਲਈਆਂ, ਤਾਂ ਅਰਸ਼ਦੀਪ ਸਿੰਘ ਨੂੰ ਮੌਕਾ ਮਿਲਦਾ ਹੈ ਜਾਂ ਨਹੀਂ, ਇਹ ਵੀ ਇੱਕ ਦੇਖਣ ਵਾਲੀ ਗੱਲ ਹੈ। ਤੇ ਕੁਲਦੀਪ ਯਾਦਵ ਦੀ ਥਾਂ ਤੇ ਕੀ ਵਰੁਣ ਚੱਕਰਵਰਤੀ ਨੂੰ ਵੀ ਅਜਮਾਉਣ ਦੀ ਕੋਸ਼ਿਸ਼ ਹੋਵੇਗੀ? ਤਾਂ ਇਹ ਬਹੁਤ ਸਾਰੀਆਂ ਇੰਟਰਸਟਿੰਗ ਚੀਜ਼ਾਂ ਇਸ ਮੁਕਾਬਲੇ ਤੋਂ ਪਹਿਲਾਂ ਚਰਚਾ ਦੇ ਵਿੱਚ ਨੇ, ਜੋ ਟਾਸ ਵੇਲੇ ਪਤਾ ਲੱਗੇਗਾ ਕਿ ਪਲੇਇੰਗ 11 ਕਿਸ ਤਰ੍ਹਾਂ ਦੀ ਹੁੰਦੀ ਹੈ ਤੇ ਟਾਸ ਜਿੱਤ ਕੇ ਕੌਣ ਕੀ ਫੈਸਲਾ ਲੈਂਦਾ ਹੈ। ਤਾਂ ਬਾਕੀ ਮੁਕਾਬਲੇ ਤੋਂ ਬਾਅਦ ਗੱਲ ਕਰਾਂਗੇ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ।